ਸਭ ਤੋਂ ਪਹਿਲਾਂ ਬਾਬਾ ਨਾਨਕ ਜੀ ਦੀ ਤਾਰੀਫ ਕਰਾਂਗੇ ਜਿਨ੍ਹਾਂ ਦੇ ਬਰੇ ਇਹਸਾਨ ਨੇ ਭਾਈ ਮਰਦਾਨਾ ਜੀ ਦੀ ਅੰਸ ਬੰਸ ਤੇ ਗੁਰੂ ਨਾਨਕ ਦੇਵ ਜੀ ਬਹੁਤ ਬਰੇ ਵਲੀ ਅੱਲਾਹ ਸੰਤ ਮਹੰਤ ਔਰ ਦਰवेश ਸਨ ਜਿਨ੍ਹਾਂ ਨੂੰ ਕਿ ਸਾਰੀ ਦੁਨੀਆ ਮੰਨਦੀ ਸੀ ਹਰ ਧਰਮ ਦਾ ਬੰਦਾ ਉਹਨਾਂ ਨੂੰ ਮੰਨਦਾ ਸੀ ਕਿਉਂਕਿ ਆਪ ਦੀ ਤਾਲੀਮ ਹੀ ਐਸੀ ਸੀ ਆਪ ਨੇ ਇਨਸਾਨੀਅਤ ਦਾ ਦਰਸ ਦਿੱਤਾ ਸਭ ਲੋ ਪਿਆਰ ਮੁਹੱਬਤ ਦਾ ਦਰਸ ਦੇ ਕੇ ਆਪਣੀ ਤਾਲੀਮਾਤ ਨੂੰ ਮੰਨਵਾਇਆ ਆਪ ਬਾਬਾ ਨਾਨਕ ਜੀ ਨੇ ਸਾਰੇ ਧਰਮਾਂ ਨੂੰ ਇਕੱਠਾ ਕਰਕੇ ਇੱਕ ਗੁਲਦਸਤਾ ਬਣਾਇਆ ਔਰ ਗੁਲਦਸਤੇ ਨੂੰ ਬਣਾ ਕੇ ਉਹਦੇ ਵਿੱਚ ਸਾਂਝ ਦਾ ਪੈਗਾਮ ਦਿੱਤਾ ਉਹ ਜਿੰਨੇ ਫੁੱਲਾਂ ਨੂੰ ਗੁਲਦਸਤੇ ਵਿੱਚ ਸਜਾਇਆ ਤੇ ਉਹ ਜਿਹੜੇ ਫੁੱਲ ਸਨ ਉਹ ਧਰਮ ਸੀ ਜਿਹੜੇ ਆਪਸ ਵਿੱਚ ਮਿਲਾਤ ਤੇ ਔਰ ਬਾਬਾ ਨਾਨਕ ਜੀ ਨੇ ਇਹ ਸਾਂਝ ਦਾ ਪੈਗਾਮ ਦਿੱਤਾ ਜਿੱਦੀ ਵਜ੍ਹਾ ਆਪ ਦੀ ਸਾਰੇ ਲੋਕ ਜਿੰਨੇ ਵੀ ਸੀ ਬੜੀ ਇੱਜ਼ਤ ਕਰਦੇ ਸੀ ਔਰ ਆਪ ਦੀ تعلیمات ਨੂੰ ਜਿਹੜਾ ਸੀ ਬਹੁਤ غور ਨਾਲ ਸੁਣਦੇ ਸੀ ਔਰ ਪਿਆਰ ਮੁਹੱਬਤ ਕਰਕੇ ਉਤੇ ਅਮਲ ਵੀ ਕਰਦੇ ਸੀ ਔਰ ਬਹੁਤ ਸਾਰੇ ਲੋਕ ਆਪ ਬਾਬਾ ਜੀ ਨੂੰ ਸਵਾਲ ਵੀ ਕਰ ਦਿੰਦੇ ਸੀ ਤੇ ਉਹਨਾਂ ਦਾ ਜਵਾਬ ਬਾਬਾ ਜੀ ਜਿਹੜੇ ਹੁੰਦਾ ਸੀ ਉਸੇ ਧਰਮ ਦੇ ਵਿੱਚ ਰਹਿ ਕੇ ਤੇ ਉਹਨਾਂ ਨੂੰ ਸਮਝਾ ਦਿੰਦੇ ਸੀ ਜਿਹੜੇ ਬਾਬਾ ਜੀ ਦੀ ਮਕਬੂਲੀਅਤ ਦਾ ਪ੍ਰਚਾਰ ਸੀ ਉਹ ਵੱਧਦਾ ਜਾਂਦਾ ਸੀ ਜਿਵੇਂ ਭਾਈ ਗੁਰਦਾਸ ਜੀ ਲਿਖਦੇ ਨੇ ਪੁੱਛਣ ਕੋਲ ਖੋਲ ਕਿਤਾਬ ਨੂੰ Hindu ਵੱਡਾ કે Musalman ਹੋਈ ਬਾਬਾ ਕਿਹਾ ਜੀ ਆ ਸ਼ੁਭ ਅੰਮਲਾਬਾਦ ਜੋ ਦੋਮੀ ਰੋਈ ਬਾਬਾ ਜੀ ਦਾ ਆਸਾਨ ਤਰੀਕੇ ਨਾਲ ਸਮਝਾਣਾ ਕਿ ਧਰਮ ਕੀ ਹੈ ਤੇ ਤੁਹਾਡੇ ਨਾਲ ਕੀ ਜਾਣਾ ਤੁਹਾਡੇ ਨਾਲ ਜਾਣੇ ਅਮਲ ਜਾਣੇ ਨੇ ਤੇ ਉੱਥੇ ਤੁਸੀਂ ਅਮਲ ਕਰਨਾ ਨੇਕ ਕੰਮ ਕਰ ਲੈਨੇ ਤੇ ਫਿਰ ਆਪ ਜੀ ਫਰਮਾਂਦੇ ਨੇ ਮੇਰ ਮਸੀਤ ਸਿਦਕ ਮਸੱਲਾ ਹੱਕ ਹalal ਕੁਰਾਨ ਸ਼ਰਮ ਸੁਨਨਤ ਸੇਲ ਰੋਜ਼ਾ ਹੋ ਮੁਸਲਮਾਨ ਕਰਨੀ ਕਲਮਾ ਸੱਚ ਪੀਰ ਕਲਮਾ ਕਰਮ ਨਵਾਜ਼ ਤਸਬੀ ਸਤਿ ਸੁਭਾਵ ਸੀ ਨਾਨਕ ਰਖੇ ਲਾਜ ਫਿਰ ਆ ਫਰਮਾਉਂਦੇ ਨੇ ਪੰਜ ਨਮਾਜ਼ਾਂ ਵਕਤ ਪੰਜ ਪੰਜਾਂ ਪੰਜੇ ਨਾਉ ਪਹਿਲਾ ਸੱਚ ਹਲਾਲ ਦੋਏ ਤੀਜੀ ਖੈਰ ਖੁਦਾਏ ਚੌਥੀ ਨੀਅਤ ਰਾਸਮਨ ਪੰਜਵੀਂ ਸਿਫਤ ਸਦਾਏ ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ ਨਾਨਕ ਜਿਤ ਕੂੜਿਆਰ ਕੂੜੋ ਕੂੜੀ ਪਾਏ ਤੇ ਜਦੋਂ ਮੁxtਲਫ ਧਰਮਾਂ ਦੇ ਆਪਣਾ ਜਵਾਬ ਸੁਣਦੇ ਸੀ ਆਪਣੇ ਧਰਮ ਦੇ ਵਿੱਚ ਰਹਿ ਕੇ ਤੇ ਉਹ ਆਪ ਦੇ دیਵਾਨੇ ਮਸਤਾਨੇ ਹੋ ਜਾਂਦੇ ਸੀ। ਤੋਂ ਇਹੀ ਬਾਬਾ ਨਾਨਕ ਦਾ ਜਿਹੜਾ ਪ੍ਰਚਾਰ ਅੱਜ ਤੱਕ ਚੱਲਦਾ ਪਿਆ ਰਹੋ ਅੱਜ ਵੀ ਦੁਨੀਆ ਉਹਨਾਂ ਨਾਲ ਪਿਆਰ ਕਰਦੀ। ਆਪ ਬਾਬਾ ਨਾਨਕ ਜੀ ਇੱਕ ਵਾਹਿਦ ਵਲੀ ਦਰਵੇਸ਼ ਸੰਤ ਮਹੰਤੋਏ ਨੇ ਜਿੰਨੂੰ ਹਰ ਧਰਮ ਦਾ ਬੰਦਾ ਅੱਜ ਤੱਕ ਇੱਜ਼ਤ ਦੀ ਨਿਗਾਹ ਨਾਲ ਔਰ ਪਿਆਰ ਮੁਹੱਬਤ ਨਾਲ ਦੇਖਦਾ ਹੈ ਉਹ ਬਾਬਾ ਨਾਨਕ ਜੀ ਦੀ ਜਿੰਨੀ ਸਿਫਤ ਕੀਤੀ ਜਾਏ ਉਨੀ ਕਟ ਹੈ। ਉਹ ਰਹਿ ਗਈ ਭਾਈ ਮਰਦਾਨਾ ਜੀ ਦੀ ਗੱਲ ਕਿ ਅਸੀਂ ਬਹੁਤ ਖੁਸ਼ ਨਸੀਬ ਹੈ ਕਿ ਗੁਰੂ ਨਾਨਕ ਜੀ ਨੇ ਜਿਹੜਾ ਚੁਣਿਆ ਆਪਣਾ ਸਾਥੀ ਸੰਗੀ ਹਾਲਾਂਕਿ ਪੇਗਾਮ ਜਿਹੜੇ ਸੀ ਰਾਏ ਪੋਏ ਦੀ ਪਲੰਦੀ ਟਲਵੰਡੀ ਰਾਏ ਪੋਏ ਦੀ ਟਲਵੰਡੀ ਨਨਕਾਣਾ ਸਾਹਿਬ ਹਰ ਇੱਕ ਬੰਦੇ ਦੇ ਘਰ ਸੁਨੇਹਾ ਭੇਜਿਆ ਉਹ ਸੁਨੇਹਾ ਕੀ ਸੀ ਕਿ ਇੱਕ ਬੰਦੇ ਇੱਕ ਬੰਦਾ ਚਾਹੀਦਾ ਸੀ ਜਿੰਨੂੰ ਬਾਬਾ ਜੀ ਆਪਣਾ ਰੂਹਾਨੀਅਤ ਦਾ ਉਹ ਗੱਫਾ ਦੇਣਾ ਚਾਹੁੰਦੇ ਸੀ ਜਿਹੜੀ ਉਹਨਾਂ ਕੋਲ ਬੇਸ਼ੁਮਾਰ ଥିਗੀ ਸੀ ਔਰ ਆਪਣੇ ਪ੍ਰਚਾਰ ਨੂੰ ਅੱਗੇ ਤੋਰਨ ਵਾਸਤੇ ਇੱਕ ਸਾਥੀ ਦੀ ਜ਼ਰੂਰਤ ਸੀ ਲੇਕਿਨ ਕਿਸੇ ਦੇ ਕੋਈ ਅੱਗੇ ਨਹੀਂ ਆਇਆ ਨਸੀਬਾਂ ਦੀ ਗੱਲ ਹੁੰਦੀ ਹੈ ਤੇ ਐ ਨਸੀਬ ਕਿਤੇ ਖੁੱਲੇ ਰੂਹਾਨੀਤ ਕਿੰਨੂੰ ਮਿਲੀ ਉਸ ਫੈਮਿਲੀ ਨੂੰ ਜਿਹੜੀ ਉਸ ਦੌਰ ਦੀ ਸਭ ਤੋਂ ਗਰੀਬ ਫੈਮਿਲੀ ਸੀ ਮਸਕੀਨ ਫੈਮਿਲੀ ਸੀ ਔਰ ਮੂਸੀਕੀ ਨਾਲ ਤੱਲਕ ਰੱਖਣ ਵਾਲੇ ਮੀਰ ਬਾਦਰਾ ਜੀ ਦੀ ਫੈਮਿਲੀ ਮੀਰ ਬਾਦਰਾ ਜੀ ਦੇ ਫੈਮਿਲੀ ਨੂੰ ਉਹਨਾਂ ਨੇ ਚੂਸ ਕੀਤਾ ਸਿਲੈਕਟ ਕੀਤਾ ਬਾਬਾ ਨਾਨਕ ਜੀ ਨੇ ਆਖਰ ਤੇ ਉਹ ਰੂਹਾਨੀਅਤ ਦਾ ਗੱਫਾ ਜਿਹੜਾ ਸੀ ਰੂਹਾਨੀਅਤ ਦੀ ਤਾਲੀਮ ਸੀ ਜਿਹੜਾ ਰੂਹਾਨੀਤ ਦਾ ਤੋਹਫਾ ਸੀ ਭਾਈ ਮਰਦਾਨਾ ਜੀ ਦੀ ਝੋਲੀ ਚ ਪਾ ਦਿੱਤਾ ਮੀਰ ਬਾਦਲਾ ਦੀ ਮੀਰ ਬਾਦਲਾ ਜੀ ਦੀ ਫੈਮਿਲੀ ਵਿੱਚ ਭਾਈ ਮਰਦਾਨਾ ਜੀ ਦੇ ਹਿੱਸੇ ਉਹ ਜਿਹੜਾ ਰੋਹਾਨੀ ਦਾ ਤੋਹਫਾ ਸੀ ਉਹ ਭਾਈ ਮਰਦਾਨਾ ਜੀ ਦੇ ਹਿੱਸੇ ਆਇਆ ਤੇ ਅਸੀਂ ਉਹ ਬਹੁਤ ਹੀ ਵੱਡ ਭਾਗੀ ਆ ਕਿ ਗੁਰੂ ਨਾਨਕ ਜੀ ਨੇ ਜਿਹੜਾ ਆਪਣਾ ਖਾਸ ਕਰਮ ਸੀ ਆਪਣਾ ਖਾਸ ਤੋਹਫਾ ਸੀ ਔਰ ਇੱਕ ਗਰੀਬ ਮੀਰ ਆਲਮਾ ਦੀ ਝੋਲੀ ਚ ਪਾ ਕੇ ਨਾ ਖਾਲੀ ਝੋਲੀ ਚ ਪਾਏ ਬਲਕਿ ਇੱਜ਼ਤ ਵੀ ਦਿੱਤੀ ਉਹਨਾਂ ਨੂੰ ਰੋਹਾਨੀ ਤੇ ਵੀ ਦਿੱਤੀ ਔਰ ਪਿਆਰ ਮੁਹੱਬਤ ਵੀ ਦਿੱਤਾ ਔਰ ਆਪਣੇ ਪ੍ਰਚਾਰ ਦਾ ਉਹਨਾਂ ਨੇ ਜਿਹੜਾ ਸੀ ਸ਼ੁਰੂਆਤ ਸ਼ੁਰੂ ਕੀਤੀ ਔਰ ਇਸ ਪ੍ਰਚਾਰ ਨੂੰ ਪਹੁੰਚਾਉਣ ਵਾਸਤੇ ਭਾਈ ਮਰਦਾਨਾ ਜੀ ਨੇ ਸਾਥ ਰੱਖਿਆ ਭਾਈ ਮਰਦਾਨਾ ਜੀ ਬਹੁਤ ਕਰਮਾਂ ਵਾਲੇ ਸੀ ਔਰ ਬਹੁਤ ਖੁਸ਼ ਨਸੀਬ ਨੇ ਕਿ ਜਿਹੜੇ ਕੇ 47 ਸਾਲ ਬਾਬਾ ਮਰਦਾਨਾ ਜੀ ਦੇ ਰਹੇ ਗੁਰੂ ਨਾਨਕ ਜੀ ਦੇ ਨਾਲ ਔਰ ਬਾਬਾ ਜੀ ਨੇ ਕਿਹਾ ਸੀ ਮਰਦਾਨਿਆ ਤੂੰ ਅੱਠੇ ਪੈਰ ਮੇਰੇ ਕੋਲ ਆ ਸਕਦਾ ਤੈਨੂੰ ਕੋਈ ਬੰਦਸ਼ ਨਹੀਂ ਸੀ ਉਹ ਬਹੁਤ ਪਿਆਰ ਕਰਦੇ ਸੀ ਬੜੀਆਂ ਮਸਾਲਾਂ ਮਿਲਦੀਆਂ ਪਿਆਰ ਦੀਆਂ ਤੇ ਜਦੋਂ ਭਾਈ ਮਰਦਾਨਾ ਨੂੰ ਮਰਦਾਨਾ ਜੀ ਨੂੰ ਨਾਲ ਲਿਆ ਤਾਂ ਜਦੋਂ ਆਪਣਾ ਪ੍ਰਚਾਰ ਸ਼ੁਰੂ ਕੀਤਾ ਸੱਜੇ ਪਾਸੇ ਬਿਠਾਇਆ ਔਰ ਭਾਈ ਦਾ ਲਕਬ ਦਿੱਤਾ ਉਹ ਸਾਰੀ ਸਾਂਝ ਨੂੰ ਇੱਕ ਫੁੱਲਾਂ ਨਾਲ ਸਜਾਦਾ ਜਿਹੜੀ ਇੱਕ ਸਾਂਝ ਬਣਾਈ ਕਿ ਗਰੀਬ ਮਾਰੇ ਬੰਦੇ ਨੇ ਚੁੱਕ ਕੇ ਆਪਣੇ ਨਾਲ ਬਿਠਾ ਲਿਆ ਔਰ ਸੱਜੇ ਪਾਸੇ ਬਿਠਾ ਲਿਆ ਔਰ ਭਾਈ ਦਾ ਲਕਬ ਦਿੱਤਾ ਕਿਉਂਕਿ ਭਾਈ ਮਰਦਾਨਾ ਜੀ 10 ਸਾਲ ਵੱਡੇ ਸੀ ਗੁਰੂ ਨਾਨਕ ਜੀ ਦੇ ਤੋ ਇਹ ਭਾਈ ਮਰਦਾਨਾ ਜੀ ਦੀ ਬਹੁਤ ਖੁਸ਼ਕਿਸਮਤੀ ਸੀ ਸਾਡੀ ਵੀ ਬਹੁਤ ਖੁਸ਼ਕਿਸਮਤੀ ਕਿ ਫਿਰ ਹਰ ਉਦਾਸੀ ਚ ਭਾਈ ਮਰਦਾਨਾ ਜੀ ਜਿਹਦੇ ਨਾਲ ਗੁਰੂ ਨਾਨਕ ਜੀ ਦੇ ਨਾਲ ਰਹੇ ਜਿੰਨਾ ਬਹੁਤ ਸਾਰੀਆਂ ਸਾਖੀਆਂ ਮੁਨਸਲਕ ਹੈ ਲੇਕਿਨ ਕੁਝ ਸਾਖੀਆਂ ਐਸੀਆਂ ਨੇ ਜਿਹੜੀਆਂ ਸਾਡੇ ਸੀਨਾ ਬਸੀਨਾ ਸਾਡੇ ਵੱਡ ਵਡੇਰੇ ਦੱਸਦੇ ਹੁੰਦੇ ਸੀ ਤੇ ਉਹਦੇ ਵਿੱਚ ਪਿਆਰ ਉਜਾਗਰ ਹੁੰਦਾ ਬਾਬਾ ਨਾਨਕ ਜੀ ਦਾ ਭਾਈ ਮਰਦਾਨਾ ਜੀ ਦੇ ਨਾਲ ਤੇ ਅਸੀਂ ਧੰਨਵਾਦੀ ਆਂ ਉਹ ਰੱਬ ਦੇ ਔਰ ਖੁਸ਼ ਨਸੀਬ ਆਂ ਕਿ ਭਾਈ ਮਰਦਾਨਾ ਜੀ ਦੀ ਅੰਸ਼ ਬੰਸ ਚੋਂ ਅਸੀਂ ਹੈਗੇ ਤੇ ਭਾਈ ਮਰਦਾਨਾ ਜੀ ਦੇ ਜਿਹੜੇ ਸਨ ਇਹ ਆਪਣੇ ਤਲਕਾਤ ਉਹ ਗੁਰੂ ਨਾਨਕ ਜੀ ਦੇ ਨਾਲ ਹੋਏ ਤੇ ਉਹ ਇੱਕ ਨਮਾਨਾ ਜਿਹੜਾ ਹੁੰਦਾ ਨਮਾਨਾ ਬੰਦਾ ਤਰ ਜਾਂਦਾ ਤੇ ਉਸ ਤੋਂ ਬਾਅਦ ਅਸੀਂ ਆ ਜੰਨੇ ਆਪਣੇ ਪਛੋਕਰ ਵੱਲ ਜੇਕਰ ਪਛੋਕਰ ਦੀ ਗੱਲ ਕਰੀਏ ਤੇ ਭਾਈ ਮਰਦਾਨਾ ਜੀ ਦੀ ਅੰਸ਼ ਬੰਸ ਜਿਹੜੀ ਪਾਰਟੀਸ਼ਨ ਤੋਂ ਪਹਿਲਾਂ ਉਹ ਐਸੇ ਪਵਿੱਤਰ ਅਸਥਾਨ ਤੇ ਕੀਰਤਨ ਦੀ ਸੇਵਾ ਕਰਦੀ ਸੀ ਜਿੱਥੇ ਕਿ ਬਹੁਤ ਨਸੀਬਾਂ ਵਾਲਿਆਂ ਨੂੰ ਉਹ ਮੌਕੇ ਮਿਲਦੇ ਨੇ ਬਹੁਤ ਘੱਟ ਮੌਕੇ ਮਿਲਦੇ ਨੇ ਨਸੀਬ ਵਾਲੇ ਲੋਕ ਨੇ ਜਿਹੜੇ ਐਸੀ ਸੇਵਾ ਕਰਦੇ ਰਹਿੰਦੇ ਨੇ ਕਿੰਨੇ 184 ਪਰਮਤਿਆ ਦੁਰਲਭ ਜਨਮ ਪਾਇਓ ਏ 84 ਲੱਖ ਜੁਨ ਵਿੱਚ ਉੱਤਮ ਜਨਮ ਸੋ ਮਾਨਸ ਦੇ ਹੀ ਕਬੀਰ ਮਾਨਸ ਜਨਮ ਦੁਰਲਭ ਹੈ hoe na barang bar jiu ban phal pakke pohe gire bhord na lage dar mera matlab boli sahab gurudwara gondwal sahab jithe 84 pawriyan ne oh lakh 84 wari insan di jun badal di hai je tusi os pawriyan te paath kar lo vo te oh jun katti jandi aisa pavitar asthan boli sahab gurudwara gondwal sahab zila taran taran ਤੇ ਉਥੋਂ ਮੈਂ ਸ਼ੁਰੂਆਤ ਕਰਾਂਗਾ ਆਪਣੀ 14ਵੀਂ ਅੰਸ਼ਵੰਸ ਤੋਂ 14ਵੀਂ ਅੰਸ਼ਵੰਸ ਭਾਈ ਹਜ਼ੂਰੀ ਰਾਕੇ ਗੋਂਦਵਾਲ ਸਾਹਿਬ ਗੁਰਦੁਆਰਾ ਦੇ ਭਾਈ ਗੁਲਾਬੂ ਉਰਫ ਗੁਲਾਬਦੀਨ ਉਹਨਾਂ ਦਾ ਨਾਂ ਸੀ ਗੁਲਾਬਦੀਨ ਔਰ ਹਜ਼ੂਰੀ ਰਾਕੇ ਸਨ ਗੋਂਦਵਾਲ ਸਾਹਿਬ ਬੋਨੀ ਸਾਹਿਬ ਗੁਰਦੁਆਰਾ ਉਥੇ ਆਪਣੀ ਸੇਵਾ ਕਰਦੇ ਸੀ 6 ਮਹੀਨੇ ਡਿਊਟੀ ਕਰਦੇ ਸੀ ਆਸਾ ਦੀ ਵਾਰ ਕੀਰਤਨ ਕਰਨਾ ਔਰ ਜਿੰਨੇ ਰਬਾਬੀ ਸਨ ਇਹਨਾਂ ਨੂੰ ਉਥੇ ਇੱਕ ਗੁਰਦੁਆਰਾ ਸਾਹਿਬ ਲੋ ਬਹੁਤ ਵੱਡੀ ਹਾਵੇਲੀ ਮਿਲੀ ਹੋਈ ਸੀ ਕਿਉਂਕਿ ਫੈਮਲੀਆਂ ਬਹੁਤ ਜ਼ਿਆਦਾ ਸੀ ਔਰ ਦਾਸ ਨੇ ਆਪਣੇ ਬਾਪ ਜੀ ਦੇ ਨਾਲ ਜਾ ਕੇ ਤਿੰਨ ਤੋਂ ਚਾਰ ਦਫਾ ਉਹ ਸਾਰੇ ਆਪਣੇ ਘਰ ਦੇਖੇ ਹੋਏ ਦਰਸ਼ਨ ਵੀ ਕੀਤੇ ਹੋਏ ਜੇ ਗੁਰਦੁਆਰਾ ਸਾਹਿਬ ਦੇ ਤੇ ਉਹ ਉਸ 14ਵੇਂ ਅੰਸ਼ਵੰਸ ਜਿਸ ਜਿਹੜੀ ਭਾਈ ਗੁਲਾਬੂ ਭਾਈ ਗੁਲਾਬਦੀਨ ਤੇ ਲੜੀ ਦਰ ਲੜੀ ਜਰਾ ਸੀ ਇਹ ਕੀਰਤਨ ਕਰਦੇ ਸੀ ਹਜ਼ੂਰੀ ਰਾਗੀ ਸਨ ਗੋਦਵਾਲ ਸਾਹਿਬ ਗੁਰਦੁਆਰਾ ਫਿਰ ਐਸ ਦੇ ਬਾਅਦ ਆ ਜਾਂਦੇ ਨੇ ਜੇ ਜਿਹੜੇ ਹਜ਼ੂਰੀ ਰਾਗੀ ਹੋਏ ਉਸ ਦੌਰ ਦੇ ਭਾਈ ਗੁਲਾਬ ਗੁਲਾਬੂ ਜੀ ਦੇ ਬੇਟੇ ਭਾਈ ਅਮਾਮਦੀਨ ਉਰਫ ਭਾਈ ਮਾਮੂ ਜੀ ਦੇ ਨਾਮ ਤੋਂ ਮਸ਼ਹੂਰ ਸੀ ਭਾਈ ਮਾਮੂ ਜੀ ਸੀ ਫਿਰ ਉਹਨਾਂ ਨੇ ਕੀਰਤਨ ਦੀ ਸੇਵਾ ਸੰਭਾਲੀ ਕਿਉਂਕਿ ਲੜੀਦਰ ਲੜੀ ਕੀਰਤਨ ਖਾਨਦਾਨੀ ਕੀਰਤਨ ਹੁੰਦਾ ਸੀ ਇੱਕੋ ਹੀ ਫੈਮਿਲੀ ਦੇ ਮੈਂਬਰਾਂ ਕੀਰਤਨ ਕਰਦੇ ਆ ਰਹੇ ਸੀ ਭਾਈ ਮਾਮੂ ਜੀ ਔਰ ਭਾਈ ਮਾਮੂ ਜੀ ਉੱਥੇ ਜਦੋਂ ਕੀਰਤਨ ਕਰਦੇ ਸੀ ਤੇ ਕੀਰਤਨ ਕਰਨ ਤੋਂ ਬਾਅਦ ਉਹ ਨਾਲ ਹੀ ਘਰ ਸੀ ਉੱਥੇ ਨਹੀਂ ਜਾਂਦੇ ਸੀ ਬਲਕਿ ਉਹ ਚਲੇ ਜਾਂਦੇ ਸੀ ਗੋਂਦਵਾਲ ਸਾਹਿਬ ਤੋਂਰਾ ਹਟ ਕੇ ਥੋੜਾ ਦੂਰ ਜਾ ਕੇ ਉੱਥੇ ਸਨ ਉਦੋਂ ਸੰਤ ਬਾਬਾ ਸੰਤ ਬਾਬਾ ਪੋਰੀ ਵਾਲੇ ਉਹ ਬਹੁਤ ਬ੍ਰह्म ਗਿਆਨੀ ਸਨ ਤੇ ਉਹਨਾਂ ਦੀ ਖਿਦਮਤ ਕਰਦੇ ਸੀ ਸੇਵਾ ਕਰਦੇ ਸੀ ਕੀਰਤਨ ਕਰਨ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਆਪ ਜੀ ਦੀ ਜਿਹੜੀ ਵੋਟੀ ਸੀ ਸਾਡੀ ਅਮਾ ਜੀ ਸੀ ਉਹ ਚੜਾਈ ਕਰ ਗਏ ਹੋਏ ਸੀ ਉਹ ਉਮਰ ਤੋਂ ਪਹਿਲਾਂ ਹੀ ਚੜ੍ਹਾਈ ਕਰ ਗਏ ਸੀ ਤੇ ਆਪ ਦੀ ਔਲਾਦ ਵੀ ਕੋਈ ਨਹੀਂ ਸੀ ਤੇ ਇਸ ਲਈ ਆਪ ਜਿਹੜਾ ਘਰ ਨਹੀਂ ਜਾਂਦੇ ਸੀ ਔਰ ਆਪਣਾ ਟਾਈਮ ਗੁਜ਼ਾਰਨ ਲਈ ਇੱਕ ਤੇ ਨਾਲ ਸੇਵਾ ਕਰਦੇ ਸੀ ਸੰਤ ਬਾਬਾ ਪੋਰੀ ਵਾਲੇ ਸਰਕਾਰ ਦੀ ਔਰ ਦੂਜਾ ਉਹਨਾਂ ਕੋਲੋਂ ਬਹੁਤ ਸਾਰੀ ਰੂਹਾਨੀਤ ਦਾ ਜਿਹੜਾ ਸਬਕ ਸੀ ਉਹ ਹਾਸਲ ਕਰਦੇ ਸੀ ਤੇ ਬਾਬਾ ਸੰਤ ਬਾਬਾ ਪੋਰੀ ਵਾਲੇ ਵੀ ਉਹਨਾਂ ਨਾਲ ਬਹੁਤ ਪਿਆਰ ਕਰਦੇ ਸੀ ਇਹ ਸਾਂਝ ਸੀ ਰੁਬਾਬੀਆਂ ਦੀ ਗੁਰੂ ਘਰ ਦੇ ਨਾਲ ਤੇ ਵੇਖੋ ਇੱਕ ਦਿਨ ਭਾਈ मामू ਜੀ ਜਾਂਦੇ ਨੇ ਜਦੋਂ ਤੇ ਪਰੇਸ਼ਾਨੀ ਦੇਖਦੇ ਨੇ ਸੰਤ ਬਾਬਾ ਜੀ ਜਦੋਂ ਪਰੇਸ਼ਾਨੀ ਦੇਖਦੇ ਨੇ ਕਹਿੰਦੇ ਭਾਈ मामੂ ਕੀ ਗੱਲ ਅੱਜ ਤੂੰ ਪਰੇਸ਼ਾਨ ਨਜ਼ਰ ਆ ਰਿਹਾ ਹੈਂ ਤੇ ਆਪ ਕਹਿੰਦੇ ਨਹੀਂ ਸੰਤੋ ਤੁਹਾਡੇ ਕੋਲ ਆ ਗਏ ਤੇ ਪਰੇਸ਼ਾਨੀਆਂ ਦੂਰ ਹੋ ਗਈਆਂ ਨੇ ਮੈਂ ਕੋਈ ਪਰੇਸ਼ਾਨੀ ਮੈਨੂੰ ਸਕੂਨ ਮਿਲਿਆ ਤਾਂ ਸੇ ਮੈਂ ਤੁਹਾਡੇ ਕੋਲ ਆ ਜਾਂਦਾ ਤੁਹਾਡੀ ਸੇਵਾ ਕਰਨਾ ਤੇ ਮੇਰੇ ਦਿਲ ਨੂੰ ਸਕੂਨ ਮਿਲ ਜਾਂਦਾ ਤੇ ਬਾਬਾ ਜੀ ਸੰਤ ਜੀ ਦਾ ਹੁਕਮ ਹੋ ਜਾਂਦਾ ਕਿ ਭਾਈ मामੂ ਕੀ ਤੂੰ ਵਿਆਹ ਕਰਨਾ ਚਾਹੁੰਦਾ ਤੇਰਾ ਦਿਲ ਵਿਆਹ ਕਰਨ ਨੂੰ ਕਰਦਾ ਤੇ ਭਾਈ मामू ਜੀ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਕਿ ਨਹੀਂ ਸੰਤੋ ਇੱਕ ਤੇ ਮੈਂ ਬਜ਼ੁਰਗ ਹੋ ਗਿਆ ਹਾਂ ਹੈ ਤੇ ਦੂਜਾ ਮੈਨੂੰ ਵਿਆਹ ਦਾ ਕੋਈ ਨਹੀਂ ਐਸੀ ਜ਼ਰੂਰਤ ਬਸ ਤੁਹਾਡੀ ਸੀਸਦਵਾ ਚਾਹੀਦੀ ਲੇਕਿਨ ਉਹ ਸੰਤ ਸੀ ਉਹ ਸੰਤ ਸਨ ਤੇ ਉਹਨਾਂ ਦਾ ਕਿਹਿਆ ਬਚਨ ਪੂਰਾ ਹੋਣਾ ਸੀ ਕਹਿੰਦੇ ਜੀ ਬਾਬਾ ਜੀ ਸੰਤੋ ਜੀ ਵਿਆਹ ਹੋ ਵੀ ਗਿਆ ਤੇ ਔਲਾਦ ਤੇ ਹੋਣੀ ਨਹੀਂ ਕੀ ਫਾਇਦਾ ਵਿਆਹ ਦਾ ਐਨਾ ਚੰਗਾ ਮੈਂ ਤੁਹਾਡੇ ਕੋਲ ਜਿੰਦਗੀ ਬਤੀਤ ਕਰ ਦਿੰਦਾ ਲੇਕਿਨ ਉਹ ਸੰਤਾਂ ਦੀ ਦੁਆ ਸੀ ਕਹਿੰਦੇ ਨਹੀਂ ਭਾਈ मामੂ ਤੇਰੇ ਘਰ ਔਲਾਦ ਵੀ ਹੋਏਗੀ ਤਨ بیوی ਵੀ ਚੰਗੀ ਮਿਲੇਗੀ ਕੀਰਤਨ ਵੀ ਕਰੋਗੇ ਤੁਸੀਂ ਲੜੀ ਦਾ ਲੜੀ ਜਿਹੜੇ ਕੀਰਤਨ ਕਰਦੇ ਜਾ ਰਹੇ ਉਹ ਕੀਰਤਨ ਕਰੋਗੇ ਤੇ ਇੱਥੇ ਉਹ ਹੁਕਮ ਪੂਰਾ ਹੁੰਦਾ ਸ਼ੁਰੂ ਹੋ ਜਾਂਦਾ ਕਿ ਜਿੱਦੋਂ ਗੁਰੂ ਨਾਨਕ ਜੀ ਨੇ ਕਿਹਾ ਮਰਦਾਨਿਆ ਤੇਰੀਆਂ 21 ਕੁਲਾਤ ਆ ਰੀਆਂ ਤੇ ਭਾਈ मामੂ ਜਿਹਦੇ ਜੇ 15ਵੇਂ ਅੰਸ਼ਬੰਸ ਦੀ ਭਾਈ ਮਰਦਾਨਾ ਜੀ ਦੀ ਉੱਥੇ ਆਣ ਕੇ ਫੁੱਲ ਸਟਾਪ ਲੱਗ ਗਿਆ ਸੀ ਕਿਉਂਕਿ ਬਜ਼ੁਰਗ ਹੋ ਗਏ ਸੀ ਅੱਗੋ ਔਲਾਦ ਵੀ ਨਹੀਂ ਸੀ ਲੇਕਿਨ ਸੰਤਾਂ ਦੀ ਦੁਆ ਸੀ ਔਰ ਹੁਕਮ ਬਾਬੇ ਨਾਲ ਲੱਗਦਾ ਸੀ ਕਿ ਮਰਦਾਨੀਆਂ ਤੇਰੀਆਂ 21 ਕੁਲਾ ਤਾਲੀਆਂ ਤੇ ਉਹ ਕੁਲਾ ਕਿਵੇਂ ਰੁੱਕ ਸਕਦੀਆਂ ਸੀ ਤੇ ਫੇਰ ਭਾਈ ਮਾਮੂ ਜੀ ਦਾ ਵਿਆਹ ਹੋਇਆ ਤੇ ਉਹਦੇ ਵਿੱਚੋਂ ਦੋ ਬੇਟੇ ਔਰ ਇੱਕ ਬੇਟੀ ਪੈਦਾ ਹੋਈ ਇੱਕ ਬੇਟੇ ਦਾ ਨਾਮ ਸੀ ਭਾਈ ਰਹਿਮਤ ਅਲੀ ਉਰਫ ਰੈਮੂ ਉਹ ਦੂਸਰੇ ਬੇਟੇ ਦਾ ਨਾਮ ਸੀ ਭਾਈ ਚਰਾਗੂ ਉਰਫ ਚਰਾਗਦੀਨ ਔਰ ਤੀਸਰੀ ਉਹਨਾਂ ਦੀ ਭੈਣ ਸੀ ਮਾਈ ਉਮਰੀ ਇਹ ਤਿੰਨ ਬੱਚੇ ਪੈਦਾ ਹੋਏ ਸੀ ਭਾਈ ਮਾਮੂ ਜੀ ਦੇ ਘਰ ਤੇ ਜਿਨ੍ਹਾਂ ਨੇ ਕੀਰਤਨ ਦੀ ਬਾਗਡੋਰ ਸੰਭਾਲੀ ਔਰ ਉਸੇ ਗੁਰਦੁਆਰਾ ਬੋਲੀ ਸਾਹਿਬ ਗੁਰਦੁਆਰਾ ਹੀ ਆਪਣੀ ਕੀਰਤਨ ਦੀ ਜਿਹੜੀ ਸੇਵਾ ਸੀ ਉਹ ਉਥੇ ਕਰਦੇ ਰਹੇ ਨਾਲ ਦੀ ਨਾਲ ਉਹਨਾਂ ਨੇ ਆਪਣੇ ਪਨੇਵਿਆਂ ਨੂੰ ਵੀ ਇਸ ਕੀਰਤਨ ਦੀ ਜਿਹੜੀ ਸੀ ਵਿੱਦਿਆ ਦਿੱਤੀ ਮਾਈ ਉਮਰੀ ਜੀ ਦੇ ਬੇਟੇ ਭਾਈ ਮੋਤੀ ਜੀ ਭਾਈ ਮੁਖਤਾਰਾ ਔਰ ਭਾਈ ਹੈਦੀ ਇਹਨਾਂ ਦੇ ਬੇਟੇ ਸੀ ਤੇ मामੂਆ ਨੇ ਤਾਲੀਮ ਦਿੱਤੀ ਭਾਈ ਰੈਮੂਨ ਜੀ ਨੇ ਤੇ ਭਾਈ ਚਰਾਗੂ ਜੀ ਨੇ ਇਹਨਾਂ ਨੂੰ ਹਾਰਮੋਨੀ ਮਤਬਲਾ ਵਗੈਰਾ ਸਖਾਇਆ ਤੇ ਕੀਰਤਨ ਦੀ ਤਾਲੀਮ ਦਿੱਤੀ ਔਰ ਇੱਕ ਇੱਕ ਰਾਗੀ ਕੀਰਤਨੀਆਂ ਬਣਾਇਆ ਤੇ ਉਹਦਾ ਨਤੀਜਾ ਇਹ ਨਿਕਲਿਆ ਤੇ ਨਾਲ ਦੀ ਨਾਲ ਭਾਈ ਮਰਦਾਨਾ ਦੀ ਅਨਸਵੰਸ ਵੀ ਵੱਧਦੀ ਗਈ ਕੀਰਤਨ ਕਰਦੀ ਰਹੀ ਔਰ ਸੀਸ ਗੰਜ ਗੁਰਦੁਆਰਾ ਸਾਹਿਬ ਭਾਈ ਮੋਤੀ ਜੀ ਮਾਈ ਉਮਰੀ ਜੀ ਦੇ ਬੇਟੇ ਔਰ ਸਭ ਤੋਂ ਵੱਡੇ ਤਾਇਆ ਜੀ ਮੇਰੇ ਜੇਰੇ ਸਨ ਉਹਨਾਂ ਉਹਨਾਂ ਨੇ ਸੀਸਗੰਜ ਗੁਰਦੁਆਰਾ ਚ ਕੀਰਤਨ ਕਰਨਾ ਸ਼ੁਰੂ ਕੀਤਾ ਔਰ ਹਜ਼ੂਕੀਤਾ ਔਰ ਹਜ਼ੂਰੀ ਰਾਗੀ ਕਹਿਲਾਈ ਔਰ ਹਜ਼ੂਰੀ ਰਾਗੀ ਸਨ ਭਾਈ ਚਰਾਗੂ ਦੇ ਦੋ ਬੇਟੇ ਸਨ ਔਰ ਚਾਰ ਬੇਟੀਆਂ ਸਨ ਇੱਕ ਬੇਟੇ ਦਾ ਨਾਮ ਸੀ ਭਾਈ ਰਸ਼ੀਦ ਛੀਦਾ ਔਰ ਦੂਸਰੇ ਦਾ ਭਾਈ ਰਫੀਕ ਠੀਕਾ ਤੇ ਭਾਈ ਰਹਿਮਤ ਅਲੀ ਜੀ ਦੇ ਭਾਈ ਰਹਿਮੂ ਜੀ ਦੇ ਜੇਰੇ ਸੀ ਅੱਠ ਬੇਟੇ ਸਨ 8 ਬੇਤਿਆਂ ਨੂੰ ਜਨਮ ਦਿੱਤਾ ਸਾਡੀ ਦਾਦੀ ਜੀ ਨੇ ਔਰ ਕੀਰਤਨ ਦੀ ਜਾਗ ਲਗੀ ਜਿੱਥੇ ਫੁੱਲ ਸਟਾਪ ਲੱਗ ਗਿਆ ਸੀ ਕੀਰਤਨ ਦੀ ਜਿਹਦੇ ਵਿੱਚ ਚਾਰ ਮੁੰਡਿਆਂ ਨੇ ਕੀਰਤਨ ਦੀ ਸੇਵਾ ਕੀਤੀ ਚਾਰ ਜਿਹੜੇ ਛੋਟੇ ਸੀ ਉਹ ਪੜ੍ਹਾਈ ਲਹਾਇਲ ਪਾਏ ਤੇ ਇਸ ਤਰ੍ਹਾਂ ਜਿਹੜਾ ਕੀਰਤਨ ਦਾ ਨਿਜ਼ਾਮ ਸੀ ਉਹ ਚੱਲਦਾ ਰਿਹਾ ਇਹ ਬਾਬਿਆਂ ਦੀਆਂ ਜਿਹੜੀਆਂ ਦੁਆਵਾਂ ਨੇ ਸਨ ਇਹ ਦੁਆਵਾਂ ਲੈ ਕੇ ਲੜੀ ਦਰ ਲੜੀ ਜਿਹੜੇ ਸੀ ਉਹ ਕੀਰਤਨ ਕਰਦੇ ਆਂਦੇ ਰਹੇ ਜਿਹੜੀ ਛਾਪ ਗੁਰੂ ਨਾਨਕ ਜੀ ਨੇ ਲਾਈ ਸੀ ਜਿਹੜੀ ਸਾਂਝ ਗੁਰੂ ਨਾਨਕ ਜੀ ਨੇ ਬਣਾਈ ਸੀ ਉਹ ਗੁਰੂ ਨਾਨਕ ਜੀ ਦੀ ਸਾਂਝ ਨੂੰ ਲੈ ਕੇ ਉਹ ਟੁੱਟਦੇ ਰਹੇ